ਦੋਸਤੋ, ਕਹਿੰਦੇ ਨਾ ਕਲਯੁਗ ਪੂਰਾ ਐਨ ਸਿਰੇ ਤੇ ਆ। ਸੁਣਦੇ ਹੁੰਦੇ ਸੀ ਕਿ 12 ਸਾਲਾਂ ਦੀ ਲੜਕੀ ਵਰ ਮੰਗੂਗੀ ਤੇ ਦਾਦੀ ਖਵਾਊ, ਕਹਿੰਦੇ ਹੁੰਦੇ ਸੀ, ਤੇ ਉਹ ਸੱਚ ਆ। ਥੋੜ੍ਹੇ ਦਿਨ ਹੋ ਗਏ, ਇੱਕ ਨਵ ਜੰਮਿਆ ਬੱਚਾ ਪਿੰਡ ਜਿਉਣ ਵਾਲੇ ਦੇ ਨੇੜੇ ਕਹਿੰਦੇ ਛੱਪੜ ਦੇ ਝਾੜੀਆਂ 'ਚ ਸਿੱਟ ਗਿਆ ਕੋਈ ਜਨਮ ਦੇ ਕੇ, ਤੇ ਬੱਚੇ ਦੀ ਐਡੀ ਬੁਰੀ ਹਾਲਤ ਸੀ, ਜੇ ਉੱਥੇ ਰੱਬ ਦਾ ਬੰਦਾ ਜਿਹੜਾ ਉੱਥੇ ਮੱਝਾਂ ਚਾਰਦਾ ਸੀ ਉਹ ਨਾ ਪਹੁੰਚਦਾ ਤੇ ਇੱਕ ਭੈਣ ਉੱਥੇ ਨਾ ਪਹੁੰਚਦੀ ਤੇ ਕੀ ਇੱਕ ਹਾਲ ਹੋ ਜਾਣਾ ਸੀ। ਇਸ ਟਾਈਮ ਜਿਹੜਾ ਕਲਯੁਗ ਆ ਨਾ, ਪੂਰਾ ਜ਼ੋਰ ਫੜੀ ਬੈਠਾ ਤੇ ਇਹਦਾ ਨਤੀਜਾ ਜਿਹੜਾ ਬਹੁਤ ਮਾੜਾ ਨਿਕਲਣਾ। ਤੇ ਕਹਿੰਦੇ ਆ ਨਾ ਵੀ ਜਿਹੜਾ ਗੰਦ ਨੈੱਟ ਤੇ ਪੈ ਰਿਹਾ, ਇਹ ਆਪਣੇ ਸੋਸ਼ਲ ਮੀਡੀਆ ਤੇ ਜਾਂ ਇੰਸਟਾਗ੍ਰਾਮ ਤੇ ਜਾਂ ਹੋਰ ਜਿਹੜੇ ਪੇਜ ਆ, ਇਹ ਉਹਨਾਂ ਦੇ ਨਤੀਜੇ ਆ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਇਹ ਬਹੁਤ ਅੰਤ ਮਾੜਾ ਆਉਣ ਵਾਲਾ। ਤੇ ਮੈਂ ਆਹਨਾ ਵੀ ਰੱਬ ਕਰਕੇ ਜਿਹਨੇ ਵੀ ਇਹ ਕੰਮ ਕੀਤਾ, ਗਲਤੀ ਕੀਤੀ ਆ, ਉਹਦਾ ਕੱਖ ਨਾ ਰਵੇ। ਤੁਸੀਂ ਆਪਦੇ ਸਵਾਦ ਪਿੱਛੇ ਕਿਸੇ ਦੀ ਜ਼ਿੰਦਗੀ ਖਰਾਬ ਕੀਤੀ। ਤੁਸੀਂ ਉਸ ਨੂੰ ਦੁਨੀਆ ਤੇ ਲਿਆਂਦਾ ਹੀ ਕਿਉਂ, ਜੇ ਤੁਸੀਂ ਉਹਨੂੰ ਦੁਨੀਆ ਦਿਖਾਉਣੀ ਨਹੀਂ ਸੀ? ਤੁਸੀਂ ਉਹਦੇ ਨਾਲ ਧੋਖਾ ਕੀਤਾ। ਰੱਬ ਤੁਹਾਨੂੰ ਕਦੇ ਵੀ ਮਾਫ ਨਾ ਕਰੇ ਜੇ ਤੁਸੀਂ ਇਹੋ ਜਿਹਾ ਕੰਮ ਗਲਤ ਕੀਤਾ। ਆਪਣੇ ਸਿਰਫ ਆਪਦੇ ਸਵਾਰਥ ਪਿੱਛੇ ਤੁਸੀਂ ਇੱਕ ਰੱਬ ਦੇ ਜੀਅ ਦੀ ਬਲੀ ਦੇਣ ਲੱਗੇ ਸੀ। ਤੇ ਉਹਦਾ ਸ਼ੁਕਰ ਆ, ਕਹਿੰਦੇ ਨਾ ਮਾਰਨ ਵਾਲੇ ਨਾਲੋਂ ਰੱਖਣ ਵਾਲਾ ਵੱਡਾ ਹੁੰਦਾ। ਤੁਸੀਂ ਤਾਂ ਕੋਈ ਕਸਰ ਨਹੀਂ ਛੱਡੀ, ਪਰ ਉਹਨੇ ਰੱਬ ਨੇ ਆਪਦਾ ਬੰਦਾ ਭੇਜ ਕੇ ਉੱਥੇ ਜਾਨ ਬਚਾਈ। ਤੇ ਇੱਕ ਸਾਡੀ ਭੈਣ ਨੇ ਉਹਨੂੰ ਬੁੱਕਲ ਦੇ ਵਿੱਚ ਲੈ ਕੇ, ਤੇ ਬੁਰਾ ਹਾਲ, ਮੂੰਹ ਤੁਸੀਂ ਦੇਖ ਸਕਦੇ ਹੋ ਕੀ ਹਾਲ ਹੋਇਆ ਵਿਆ ਇਹਦਾ। ਤੇ ਰੱਬਾ ਦੇਖੀਂ ਕਿਤੇ ਇਹੋ ਜਿਹੇ ਲੋਕ ਨਾ ਧਰਤੀ ਤੋਂ ਚੱਕ ਦੇ, ਜਿੰਨੇ ਵੀ ਹੈਗੇ ਇਹੋ ਜਿਹੀਆਂ ਗਲਤੀਆਂ ਕਰਦੇ ਆ। ਦੋਸਤੋ, ਮੇਰੀ ਵੀਡੀਓ ਉਸ ਬੰਦੇ ਤੱਕ, ਉਸ ਭੈੜੀ ਜਿਹੜੇ ਗੰਦੀ ਔਲਾਦ ਨੇ ਇਹ ਕੰਮ ਕੀਤਾ, ਉਹਦੇ ਤੱਕ ਜ਼ਰੂਰ ਪਹੁੰਚਾਇਓ ਕਿ ਉਹਨੂੰ ਪਤਾ ਲੱਗ ਸਕੇ ਕਿ ਲੋਕ ਬਦਅਸੀਸਾਂ ਦੇ ਰਹੇ ਆ। ਤੇ ਆਉਣ ਵਾਲੇ ਟਾਈਮ 'ਚ ਉਹਦਾ ਇੰਨਾ ਮਾੜਾ ਹਾਲ ਹੋਵੇ, ਉਹ ਮੰਜੇ ਤੇ ਪਈ ਚੂਕੇ ਦੁਨੀਆ ਦੇਖ ਕੇ ਜਾਵੇ, ਪਰ ਜਿਹਨੇ ਵੀ ਇਹ ਕੰਮ ਕੀਤਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਧੰਨਵਾਦ, ਤੇ ਚੈਨਲ ਨੂੰ ਕਰੋ ਫੋਲੋ।